ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਖੂਨ ਪਸੀਨਾ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਹੱਥ ਵਿੱਚ ਭਾਰਾ ਅਟੈਚੀ ਤੇ ਮੋਢੇ ਨਾਲ ਬੈਗ ਲਟਕਾਈ ਉਹ ਬੱਸ ਅੱਡੇ 'ਚੋਂ ਬਾਹਰ ਆ ਗਿਆ। ਯੂਨੀਵਰਸਿਟੀ ਉੱਥੋਂ ਅਜੇ 1.5 ਕਿਲੋਮੀਟਰ ਦੂਰ ਸੀ। ਉਹ ਖੜ੍ਹਾ ਸੋਚ ਹੀ ਰਿਹਾ ਸੀ, ਪੈਸੇ ਖਰਚੇ ਕਿ ਖੂਨ ਪਸੀਨਾ ਇੱਕ ਕਰੇ। ਬਾਊ ਜੀ, ਚੱਲਣਾ? ਹਾਂ ਯਾਰ, ਚੱਲਣਾ ਤਾਂ ਹੈ। ਰਿਕਸ਼ਾ ਤਿਆਰ ਹੈ, ਬੈਠੋ। ਕਿੰਨੇ ਪੈਸੇ ਯੂਨੀਵਰਸਿਟੀ ਦੇ? ਜੀ, ਵਰਸਿਟੀ ਦੇ 20 ਰੁਪਏ। ਚਲੋ ਬਈ, 10 ਰੁਪਏ, 10 ਰੁਪਏ। ਯੂਨੀਵਰਸਿਟੀ ਪੁਤਲੀ ਘਰ ਹੋਕਾ ਦਿੰਦਾ ਇੱਕ ਆਟੋ ਵਾਲਾ ਸਾਡੇ ਸਾਹਮਣੇ ਆ ਕੇ ਆਟੋ ਦੀ ਰੇਸ ਦੇਈ ਜਾ ਰਿਹਾ। ਓਏ, ਉਹ ਆਟੋ ਵਾਲਾ ਤਾਂ 10 ਰੁਪਏ 'ਚ ਹੀ ਜਾਂਦਾ ਪਿਆ, ਤੂੰ 20 ਮੰਗਦਾ। ਹਾਂ, ਸੁਣ ਰਿਹਾਂ ਸਾਹਿਬ ਜੀ, ਪਰ ਉਸ ਥਰੀ ਵੀਲਰ 'ਚ ਤੇਲ ਸੜਦਾ। ਹਾਂ, ਇਹੋ ਤਾਂ ਮੈਂ ਕਹਿਨਾਂ, ਉਹਦੇ 'ਚ ਮਹਿੰਗੇ ਭਾਅ ਦਾ ਤੇਲ ਸੜਦਾ ਤੇ ਤੇਰੇ ਪੁਰਾਣੇ ਰਿਕਸ਼ੇ ਦੀਆਂ ਗਰਾਰੀਆਂ ਨੂੰ ਤੇਲ ਵੀ ਨਹੀਂ ਦਿੱਤਾ ਹੋਇਆ ਲੱਗਦਾ। ਰਿਕਸ਼ੇ ਵਾਲੇ ਦੀਆਂ ਅੱਖਾਂ 'ਚ ਹੰਝੂ ਭਰ ਗਏ। ਹਾਂ ਸਾਹਿਬ, ਇਹਨਾਂ ਸੁੱਕੀਆਂ ਗਰਾਰੀਆਂ 'ਚ ਤੇਲ ਨਹੀਂ ਸੜਦਾ, ਇੱਥੇ ਤਾਂ ਖੂਨ ਪਸੀਨਾ ਸੜਦਾ, ਉਹਦੀ ਕੀਮਤ ਤੁਹਾਡੀ ਨਜ਼ਰ 'ਚ 20 ਰੁਪਏ ਵੀ ਨਹੀਂ। Thank you. Please like, share and subscribe.